ਮਰਛਹੀਦ ਬਾਬਾ ਜੀਵਨ ਸਿੰਘ ਜੀ ਨੂੰ ਸਮਰਪਿਤ ਤੇ ਹੋਰ ਸਮੂਹ ਸ਼ਹੀਦਾਂ ਨੂੰ ਸਮਰਪਿਤ ਅੱਜ ਦੇ ਇਸ ਪ੍ਰੋਗਰਾਮ ਚ ਸ਼ਰੋਮਣੀ ਅਕਾਲੀ ਜਨ ਦੇ ਬੜੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਮੇਰੇ ਬਜ਼ੁਰਗ ਆਸਮਾਨ ਜਿਨ੍ਹਾਂ ਦੀ ਮੈਂ ਬਹੁਤ ਦਿਲੋਂ ਇੱਜ਼ਤ ਤੇ ਕਦਰ ਕਰਦਾ ਉਹਨਾਂ ਦੀ ਵਫਾਦਾਰੀ ਦੀ ਉਹਨਾਂ ਦੀ ਪੰਥ ਪ੍ਰਤੀ ਪਿਆਰ ਦੀ ਲੋਕਾਂ ਪ੍ਰਤੀ ਉਹਨਾਂ ਦੀ ਸੋਚ ਦੀ ਉਹਨਾਂ ਦੇ ਨਾਲ ਵਿਰਾਜਮਾਨ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਤਿਕਾਰਯੋਗ ਸ਼ਹਿਰੀ ਜਥੇ ਦੇ ਪਲਵਾਨ ਜੀ ਤੇ ਸਾਡੇ ਨਵ ਨਿਯੁਕਤ ਦਿਹਾਤੀ ਦੇ ਪ੍ਰਧਾਨ ਰਾਜਾ ਜੀ ਸਮੁੱਚੇ ਮਹਪੁਰਜ ਸਹਿਬਾਨ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ ਮੈਨੂੰ ਪਤਾ ਠੰਡ ਬੜੀ ਆ ਮਗਨ ਜੇ ਗੱਜ-ਵੱਜ ਕੇ ਫਤਿਹ ਬੁਲਾ ਦੇਉਗੇ ਤੇ ਕੁਛ ਨਾ ਕੁਛ ਗਰਮੈਸ਼ ਵੀ ਆਉ ਤੇ ਗੁਰੂ ਦੀ ਕਿਰਪਾ ਵੀ ਵਾਧੂ ਹੋ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ 10 ਜਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਠੰਡ ਬੜੀ ਆ ਤੇ ਗੱਲ ਇੱਕ ਮੇਰੇ ਤੋਂ ਪਹਿਲਾਂ ਇੱਕ ਸਟੇਜ ਤੋਂ ਵਿੱਚੋਂ ਬੈਠਿਆ ਕੋਈ ਚੀਕਾਂ ਚੁਕਾਂ ਦੀ ਗੱਲ ਕਹਿੰਦਾ ਸੀ ਆਉ ਕਹਿੰਦੇ ਚੀਕਾ ਦਾ ਭਰਾ ਜਿਹੇ ਜਿਹੇ ਨੂੰ ਪੜਾਤਾ ਉਹਨੇ ਪੰਜਾਬ ਦੀਆਂ ਕਢਾਉਣ ਨੂੰ ਫਿਰਦਾ ਤੇ ਜੇ ਛੇਤੀ ਨਾ ਨਾ ਨੂੰ ਤੋਰਿਆ ਤੇ ਮੈਨੂੰ ਲੱਗਦਾ ਆਪਾਂ ਆਪਣੇ ਇਤਿਹਾਸ ਤੋਂ ਵਿਰਛੇ ਤੋਂ ਵੀ ਵਾਂਝੇ ਹੋ ਜਾਣਾ ਜੇ ਸਪੀਡ ਨਾਲ ਦਿੱਲੀ ਵਾਲੇ ਰਿਮੋਟ ਕੰਟਰੋਲ ਦੇ ਉਹਨੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਸਪੁਰਤ ਕੀਤਾ ਚਲੋ ਮੈਂ ਇਹ ਗੱਲ ਕਰਨ ਤੋਂ ਪਹਿਲਾਂ ਇਤਿਹਾਸ ਕਿਉਂਕਿ ਬਾਗਲ ਸਿੰਘ ਸਾਹਿਬ ਇਹ ਉਹ ਧਰਤੀ ਹੈ ਜੀਜੇ ਚੱਪੇ ਚੱਪੇ ਚ ਸ਼ਹੀਦਾ ਦਾ ਕੂਨ ਢੁਲਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤਤਿਆ ਤਵਿਆ ਤੇ ਬਹਿ ਕੇ ਹਰਕ ਸੱਚ ਇਨਸਾਫ ਖਾਤਰ ਬਹੁਤ ਵੱਡੀ ਲਾਸਾਨੀ ਸ਼ਹਾਦਤ ਦੇ ਕੇ ਗਏ ਇੱਕ ਸੰਦੇਸ਼ ਦੇ ਕੇ ਗਏ ਛੋਟੇ ਸ਼ਹਿਬਜ਼ਾਦੇ ਆਦਾ ਸ਼ਹੀਦੀ ਪੁਰਬ ਵੱਡੇ ਸ਼ਹਿਬਜ਼ਾਦੇ ਆਦਾ ਸ਼ਹੀਦੀ ਪੁਰਬ ਸ਼ਹਾਦਤ ਕਰਨ ਵਾਲਿਆਂ ਦਾ ਸਤਕਾਰ ਵਜੋਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਕੁਝ ਦਿਨ ਪਹਿਲਾਂ ਲੰਘਿਆ ਬਾਬਾ ਦੀਪ ਸਿੰਘ ਜੀ ਮਹਾਰਾਜ ਉਹਨਾਂ ਦੀ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਅੱਜ ਮੈਂ ਜ਼ਿਕਰ ਤਾਂ ਕਰਦਾ ਹਿੰਦ ਦੀ ਚਾਦਰ ਔਰ ਜੇ ਉਹ ਸਵੇਰੇ ਹੁਕਮ ਰਾਹ ਦੇ ਖਿਲਾਫ ਉਹ ਸ਼ਹਾਦਤ ਨਾ ਦਿੰਦੇ ਤੇ ਪੰਜਾਬ ਕੀ ਦੇਸ਼ ਦੁਨੀਆ ਦਾ ਨਕਸ਼ਾ ਕੁਝ ਹੋਰ ਹੁੰਦਾ ਤਿਲਕ ਜੰਜੂ ਦਾ ਰਾਖੇ ਵਜੋ ਉਹਨਾਂ ਦੀ ਉਸ ਵੇਲੇ ਜਦੋਂ ਕੋਈ ਜ਼ਾਲਮ ਸਰਕਾਰਾਂ ਦੇ ਖਿਲਾਫ ਗੱਲ ਕਰਕੇ ਨਹੀਂ ਰਾਜੀ ਸੀ ਉਦੋਂ ਹਿੱਟ ਨਾਲ ਇਟ ਖੜਕਾ ਕੇ ਹਾਲਾਤ ਬਦਲਣ ਦੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕੀਤੀ ਔਰ ਮੈਂ ਉਹ ਗੱਲ ਦਾ ਜ਼ਿਕਰ ਤਾਂ ਕਰਦਾ ਕਿਉਂਕਿ ਬੜੇ ਸਤਕਾਰ ਅਜਰੀ ਮੈਂ ਲਵਾ ਕੇ ਆਇਆ ਕਿ ਅੱਜ ਇਹ ਪੰਜਾਬ ਦੀ ਧਰਤੀ ਔਰ ਗੁਰੂ ਤੇਗ ਬਹਾਦਰ ਸਾਹਿਬ ਦਾ ਸੁਨੇਹਾ ਭਾਈ 417 ਕੀਤੇ ਕਹਨੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜੇ ਉਸ ਅਰਦਾਸ ਚ ਸਾਹਮਣੇ ਸਾਨੂੰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦਾ ਹੁਕਮ ਦਿੱਤਾ ਜੇ ਉਸ ਨੂੰ ਵੀ ਮੁੱਕ ਰੱਖਿਆ ਤੇ ਅੱਜ ਦੇ ਦਿਨ ਦਾਸ ਮਜੀਠੇ ਤੋਂ ਬਟਾਲੇ ਤੋਂ ਜੰਹਤੀਪੁਰ ਤੋਂ ਹੁੰਦਾ ਆਇਆ ਅੱਜ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਵੱਡੀ ਗਿਣਤੀ ਚ ਭਗਵਾਨ ਰਾਮਚੰਦਰ ਜੀ ਮਹਾਰਾਜ ਦੇ RAM LALLA ਪ੍ਰਾਨ ਜਿਹੜੇ ਉਹਨਾਂ ਦੇ ਅੱਜ ਪਰੋਗ ਉਹਨਾਂ ਨੂੰ ਸਮਰਪਿਤ ਉਸ ਦੇ ਸਤਕਾਰ ਵਜੋਂ ਅੱਜ ਬੜੇ ਵੱਡੀ ਗਿਣਤੀ 'ਚ ਸੰਗਤ ਨੇ ਬੜੇ ਸਤਕਾਰ ਨਾਲ ਉਹਨਾਂ ਨੂੰ ਯਾਦ ਕਰਨ ਦਾ ਕੰਮ ਕੀਤਾ ਜੇ ਉਹ ਹਾਲਾਤ ਅੱਜ ਪੈਦਾ ਹੋਏ ਐ ਤੇ ਮੈਂ ਕਹਿ ਸਕਦਾ ਸਾਖ ਸੰਗਤ ਜੀ ਜੇ ਇਤਿਹਾਸ ਵੱਲ ਝਾਤੀ ਮਾਰੀਏ ਤੇ ਉਹਦੇ 'ਚ ਆਪਣਾ ਗੁਰੂ ਸਾਹਿਬਾਨਾ ਦਾ ਵਾਟ ਵਡੇਰਿਆਂ ਦਾ ਗੁਰੂ ਦੀ ਸੋਚ ਤੇ ਚੱਲਣ ਵਾਲਿਆਂ ਦਾ ਬਹੁਤ ਵੱਡਾ ਨੀ ਜਾ ਸਕਦਾ ਅੱਜ ਪ੍ਰਾਣ ਪ੍ਰਤੀਸ਼ਟਾ ਦਾ ਉਹ ਹਰ ਜਗ੍ਹਾ ਹਰ ਕਸਬੇ ਹਰ ਕੂਚੇ 'ਚ ਮਨਾ ਰਿਹਾ ਮੈਂ ਜਿਹੜੀ ਗੱਲ ਤੇ ਅਗਲਾ ਉਹਨਾ ਇਸੇ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਮਹਾਰਾਜ ਅਮਰ ਸ਼ਹੀਦ ਰੰਗਰੇਟੇ ਗੁਰੂ ਦੇ بیٹے ਉਹਨਾਂ ਦਾ ਜਿੰਨਾ ਸਤਕਾਰ ਕਰਦੀਏ ਜਿੰਨਾ ਯਾਦ ਕਰਦੀਏ ਮੈਂ ਸਮਝਦਾ ਉਹਨਾਂ ਘਾਟ ਹੈ ਜਿਨੇ ਸਾਡੇ ਗੁਰੂ ਦੀ ਖੁਸ਼ੀ ਗੁਰੂ ਦਾ ਪਿਆਰ ਗੁਰੂ ਦਾ ਨੇ ਜੋ ਉਹਨਾਂ ਨੇ ਲਿਆ ਇਹ ਸ਼ਬਦਾਂ ਨਾਲ ਕਦੇ بیان ਨਹੀਂ ਕੀਤਾ ਜਾ ਸਕਦਾ ਮੇਰੀ ਮੰਨ ਚ ਬੜੀ ਇਸ ਗੱਲ ਦੀ ਤਸੱਲੀ ਹੈ ਕਿ ਰਣੀ ਕੇ ਸਾਹ ਬਾਰ-ਬਾਰ ਤੁਹਾਨੂੰ ਉਹਨਾਂ ਜੜਾਂ ਨਾਲ ਜੋੜਦੇ ਆ ਔਰ ਹਰ ਗੁਰਸਿੱਖ ਦਾ ਇਹ ਫਰਜ਼ ਬਣਦਾ ਹੈ ਕਿ ਜੇ ਉਹ ਜੜਾਂ ਨਾਲ ਜੁੜੂ ਤੇ ਉਹਦੇ 'ਚ ਇਨਸਾਨੀ ਕਦਰਾਂ ਕੀਮਤਾਂ ਵੀ ਵਧਣ ਗਿਆ ਤੇ ਉਹ ਗੁਰੂ ਦੀ ਸੋਚ ਤੇ ਚੱਲਣ ਦਾ ਵੀ ਉਹਦੇ 'ਚ ਹਿੰਮਤ ਤੇ ਬਲ ਗੁਰੂ ਸਾਹਿਬ ਕਰਨਗੇ ਮੇਰੇ ਵੀਰੋ ਅੱਜ ਦੇ ਹਾਲਾਤ ਦਾਦੇ ਬਾਰੇ ਤਾਂ ਸੁਖਵੀਰ ਜੀ ਵੀ ਜ਼ਿਕਰ ਕਰਨਗੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਮੈਨੂੰ ਪਤਾ ਤੁਸੀਂ ਲੰਬੇ ਸਮੇਂ ਤੋਂ ਬੈਠੇ ਹੋ ਠੰਡ ਬੜੀ ਹੈ ਔਰ ਰਣੀਕੇ ਸਾਹਿਬ ਬਾਰ-ਬਾਰ ਕਹਿੰਦੇ ਸਨ ਕਿ ਜਿੱਥੋਂ ਧੂਆ ਨਿਕਲਦਾ ਉੱਥੇ ਨਾ ਜਾਓ ਇੱਥੇ ਆ ਜਾਓ ਰਣੀਕੇ ਸਾਹਿਬ ਆ ਜਿਹੜਾ ਭਗਵੰਤ ਮਾਨ ਨੇ ਨਾ ਉਹਨੇ ਤਾਂ ਪੰਜਾਬ ਦਾ ਧੂਆ ਕੱਢ ਛੱਡਿਆ ਉਹਦਾ ਆਪਦਾ ਵੀ ਧੂਆ ਮਾਰਦਾ ਉਹਨੇ ਦੁਨੀਆ ਦਾ ਤੇ ਹਾਲਾਤ ਇਹ ਜੇ ਬਣਾਤੇ ਆ ਦੇਖੋ ਪੰਜਾਬ ਤੇ ਕਰਜ਼ਾ ਜਿਹੜਾ ਕਹਿੰਦਾ ਸੀ ਕਰਜ਼ਾਈ ਪੰਜਾਬ ਤੇ ਕਰਜ਼ਾ ਨਹੀਂ ਚੱਲਣ ਦਵਾਂਗੇ ਅੱਜ 2.5 ਡੇਢ ਸਾਲ ਦੇ ਅੰਦਰ ਅੰਦਰ ਸਾਰੀਆਂ ਸਰਕਾਰਾਂ ਦਾ ਰਿਕਾਰਡ ਤੋੜਤਾ ਪਿਛਲਿਆ ਦਾ 65000 ਕਰੋੜ ਦਾ ਕਰਜ਼ਾ ਲੈ ਲਿਆ ਉਹਨੇ ਮੇਰੇ ਵੀਰੋ ਜੇ ਕਰਜ਼ੇ ਦੇ ਨਾਲ ਉਹ ਜਿਹੜਾ ਪਿਛਲੀ ਕਾਂਗਰਸ ਦੀ ਚਿਲਾਵਾਂਗੇ ਇਹੀ ਕਹਿੰਦੇ ਸੀ ਨਾ ਛੜਕਾਂ ਦੇਉਦੇ ਉਹ ਨਾਲੇ ਵੀ ਤਾਂ ਗੱਲ ਹੀ ਨਾ ਕਰੋ ਕੱਲ ਮੈਂ ਇੱਕ ਜਗ੍ਹਾ ਵੀਡੀਓ ਨੂੰ ਫੋਨ ਕੀਤਾ ਪਿੰਡ ਵਾਲੇ ਉੱਠ ਕੇ ਆਏ ਕਿ ਮਜੀਠਾ ਸਾਹਿਬ ਸਾਡੀ ਸੜਕ ਬਣਾ ਦਿਓ ਮੈਂ ਕਹਾ ਭਰਾ ਐਮਐਲਏ ਨੂੰ ਕੋਈ ਗ੍ਰਾਂਟ ਗ੍ਰਾਂਟ ਨਹੀਂ ਆਉਂਦੀ ਕਹਿੰਦੇ ਵੀਡੀਓ ਨੂੰ ਫੋਨ ਕਰਦੇਓ ਮੈਂ ਵੀਡੀਓ ਨੂੰ ਫੋਨ ਕਰਤਾ ਮੈਂ ਕਹਾ ਪਾਹੂ ਆ ਕਿੱਲੇਕ ਦੀ ਗ੍ਰਾਂਟ ਆ ਬਾਲ ਸਾਹਿਬ ਤੂੰ ਹੀ ਪਤਾ ਨਹੀਂ ਕਿੰਨੇ ਕਿਲੋ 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 ਮੀਟਰ ਸੜਕਾਂ ਬਣਾਈਆਂ ਨੇ ਇੱਕ ਕਿੱਲੇ ਦੇ ਰਾਹ ਵਾਸਤੇ ਮੈਂ ਫੋਨ ਕੀਤਾ ਵੀਡੀਓ ਆਪ ਦਾ ਦਰਦ ਮੇਰੇ ਨਾਲ ਲੈ ਤੁਰਿਆ ਕਹਿੰਦਾ ਸਾਡੀਆਂ ਤਾਂ ਤਨਖਾਹਾਂ ਨਹੀਂ ਪਈਆਂ ਤੂੰ ਕਹਿੰਦਾ ਕਿੱਲੇ ਦੇ ਰਾਹ ਦੀ ਗੱਲ ਕਰਦਾ ਮੈਂ ਹੁਣ ਇਹਨੂੰ ਕੀ ਕਹਣਾ ਮੈਂ ਆਪਦੇ ਪਿੰਡ ਵਾਲੇ ਸਰਪੰਚ ਨੂੰ ਹੀ ਸਮਝਾਤਾ ਮੈਂ ਕਿ ਮਨਾ ਨਾ ਛੇੜ ਉਹਨੂੰ ਉਹ ਆਪਦੇ ਦਰਦ ਸੁਣਾਈ ਜਾਂਦਾ ਮੇਰੇ ਕੋਲੇ ਕੋਹਰ ਆ ਗਿਆ ਬਾਦਲ ਸਾਹਿਬ ਉਹ ਮੰਡੀ ਬੋਰਡ ਤੋਂ ਰਿਟਾਇਰ ਹੋਇਆ ਸੀ ਉਹਦੀ ਬੇਟੀ ਦਾ ਵਿਆਹ ਪਿੰਡ ਵੀ ਮੈਂ ਦੱਸ ਦਿੰਨਾ ਉਹਦਾ ਸੋਹਿਆ ਕਲਾ ਸਾਡੇ ਹਲਕੇ 'ਚ ਪਿੰਡਾ ਉਸ ਪਿੰਡ ਤੋਂ ਆਇਆ ਕਹਿੰਦਾ ਜੀ ਮੇਰੇ ਰਿਟਾਇਰਮੈਂਟ ਤੇ ਜਿਹੜੇ ਬੈਨੀਫਿਟ ਹੁੰਦੇ ਨਾ ਜਦੋਂ ਕੋਈ ਬੰਦਾ 30 35 ਸਾਲ ਨੌਕਰੀ ਕਰਦਾ ਤੇ ਰਿਟਾਇਰ ਹੋਣ ਵੇਲੇ ਉਹਨੂੰ ਗ੍ਰੈਚੂਇਟੀ ਫੰਡ ਮਿਲਦਾ ਤੇ ਮੈਂ ਮੰਡੀ ਬੋਰਡ ਵਾਲੇ ਨੂੰ ਕਹਿੰਦਾ ਫੋਨ ਕਰਦੇ ਮੈਂ ਉਹਨੂੰ ਸਮਝਾਇਆ ਮੈਂ ਕਿ ਸਰਕਾਰ ਦੇ ਹਾਲਾਤ ਕੁਛ ਨਹੀਂ ਇੱਥੇ ਉਹਨੂੰ ਕਿ ਸਰਦੀ ਤੁਸੀਂ ਫੋਨ ਕਰੋ ਮੈਂ ਫੋਨ ਕਰਤਾ ਤੇ ਮੰਡੀ ਬੋਰਡ ਦਾ ਜਿਹੜਾ ਸੈਕਟਰੀ ਸੀ ਉਹ ਆਪ ਦੀ ਕਹਾਣੀ ਮੇਰੇ ਨਾਲ ਤੇ ਲੈ ਤੁਰਿਆ ਕਹਿੰਦਾ ਅੱਜ ਤਰੀਕ ਵੇਖੋ ਕਿੰਨੀ ਹੋ ਗਈ। ਕਿਆ ਸਾਡੀਆਂ ਤਨਖਾਹਾਂ ਨਹੀਂ ਪੈ ਰੀਆਂ ਤੇ ਤੁਸੀਂ ਕਹਿੰਦੇ ਹੋ ਇਹਨਾਂ ਰਿਟਾਇਰ ਹੋਏ ਬੰਦੇ ਨੂੰ ਕੁਝ ਦੇ ਦिए ਪਹਿਲਾਂ ਜਿਉਂਦੇ ਦੇ ਮੂੰਹ 'ਚ ਤਾਂ ਕੁਝ ਪੈ ਲੈਣ ਦਿਓ ਇਹ ਤਾਂ ਫੇਰ ਰਿਟਾਇਰ ਹੋ ਗਿਆ। ਇਹੀ ਹਾਲ ਪਤਾ ਨਹੀਂ ਕਿਹੜੀ ਗਲਤੀ ਕਿਹੜਾ ਬਦਲਾਅ ਇਹ ਬਾਦਲ ਸਾਹਿਬ ਬਦਲਾਅ ਵੇ ਨਵੇਂ ਬਾਬਾ ਜੀ ਵੈਸੇ ਤਾਂ ਬੜੀ ਦਲੇਰੀ ਬਖਾਉਂਦੇ ਹੁੰਨੇ ਉਹ ਜਿਹੜਾ ਕੋਈ ਪੈਗਪੋਗ ਲਾ ਕੇ ਗੁਰੂ ਦੀ ਹਾਜ਼ਰੀ 'ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਅ ਹੁੰਦਾ ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ ਆਪਦੇ ਨਿਆਣਿਆਂ ਦਾ ਨਹੀਂ ਹੋਇਆ ਟਾਰੀ ਵਾਲਿਓ ਉਹ ਜੂਠੋਤਾ ਕਦੇ ਹੋਏ ਦਰਸ਼ਨ ਦਰਸ਼ਨ ਕਹਿੰਦੇ ਨਾ ਕਿ ਹੋਵੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ ਹੁਣ ਤਾਂ ਦਰਚਲ ਵੀ ਨਹੀਂ ਹੁੰਦੇ ਇੱਕ ਉਹ ਦਿੱਲੀ ਦਾ ਮੁੱਖ ਮੰਤਰੀ ਮੈਂ ਤਾਂ ਪਹਿਲੀ ਵਾਰ ਹੀ ਸੁਣਿਆ ਜੀ ਇਹ ਵੀ ਸਾਡਾ ਦਾ ਬਗਲਾ ਹੈ 75 ਸਾਲਾਂ ਦਾ ਜਾਣਨਾ ਉਹ ਨਹੀਂ ਹੁੰਦਾ ਕਿ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ ਤੇ ਜਹਾਜ਼ ਲੈ ਕੇ ਸਾਡੇ ਵਾਲਾ ਚੱਲਦਾ ਮੈਂ ਪਹਿਲੀ ਵਾਰੀ ਜਿਹਦਾ ਸਾਰੀ ਖਰਚਾ ਇਹ ਨਾ ਸਮਝੋ ਕਿਥੇ ਪਗੰਤਮਾਨ ਆਪ ਦੀ ਜੇਬ ਚੋਂ ਕੱਢਦਾ ਭਾਈ ਸਾਹਿਬ ਤੁਸੀਂ ਭਰਦੇ ਹੋ ਘਰ ਉਹ ਖਰਚਾ ਜਿੰਨੀ ਆਰੀ ਉਹਨੂੰ ਈਡੀ ਛੱਦ ਲੈਂਦੀ ਐ ਮੈਂ ਤਾਂ ਈਡੀ ਵਾਲਿਆਂ ਨੂੰ ਮੇਰਾ ਜੀ ਕਰਦਾ ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸ਼ਰੂਫੀਅਤ ਜ਼ਿਆਦਾ ਹੀ ਐ ਕਿ ਬਾਬਾ ਜਾ ਤਾਂ ਇਹਨੂੰ ਫੜ ਲਾ ਕੇ ਜਰੀ ਕਦੇ ਕਿਉਂਕਿ ਆਈ ਆਰੀ ਤੁਸੀਂ ਇਹਨੂੰ ਸਦਰ ਲਈ ਚਿੱਠੀ ਭੇਜ ਦਿਓ ਸਾਨੂੰ 10 ਕਰੋੜ ਨੂੰ ਪੈ ਜਾਂਦਾ ਲਈ ਸਾਡੇ ਕਦੇ ਇਹਨੂੰ ਗੋਆ ਲੈ ਜਾਂਦੇ ਐ ਕਦੇ ਕਹਿੰਦੇ ਇਹਨੂੰ ਕਾਂਤਵਾਸ ਦੀ ਲੋਡ ਪੈ ਗਈ ਤੇ ਆਈ ਤਾ ਜਾਜ ਦਾ ਬਾਅਦ ਚ ਪੈਂਦਾ ਵੇਖੋ ਇਤਿਹਾਸ ਹਾਲਾਤ ਕੀ ਬਣ ਗਏ ਕਹਿੰਦੇ 300 ਯੂਨਿਟ ਮਾਰਕ ਕੀਤਾ ਬਾਦਲ ਸਾਹਿਬ ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਾਂ ਸੀ ਸਰਕਾਰ ਸੀ ਸਾਡੀ ਅਸੀਂ ਤਾਂ ਗੱਲ ਨਹੀਂ ਕਰ ਰਹੇ ਆਂ ਜਾਂਦਾ ਮਗਰ ਹੁਣ ਚਲੋ ਲੱਗ ਲੈਣ ਦਿਓ ਜਿੱਥੇ ਇੰਨੇ ਤਵੇ ਲੱਗੇ ਉਥੇ ਇੱਕ ਹੋਰ ਲੱਗ ਜੂ ਸਾਡੀ 6 ਤੁਹਾਨੂੰ ਕਿਹੜਾ ਕੋਈ ਫਰਕ ਪੈ ਰਿਹਾ ਬਾਦਲ ਸਾਹਿਬ ਨੇ ਸਾਨੂੰ ਛੱਡ ਲਿਆ ਕਰਿਆ ਰਣੀਕੇ ਸਾਹਿਬ ਵੀ ਵੇਚੀ ਸੀ ਮੈਂ ਸੀ ਰਣੀਕੇ ਸਾਹਿਬ ਸੀ ਵਲਟੋਆ ਸਾਹਿਬ ਸੀ ਅਰਮੀ 100 ਸੰਦੂ ਸੀ ਤੇ ਮੈਨੂੰ ਸੱਦ ਕੇ ਕਹਿੰਦੇ ਕਾਕਾ ਉਰਾ ਪੈਂਦੇ ਆ ਕਿ ਪਾ ਪੈਂਦੇ ਆ ਮੈਂ ਕਿਹਾ ਬਾਪੂ ਜੀ ਕੀ ਗੱਲ ਹੋ ਗਈ ਕਹਿੰਦੇ ਆ ਬਿਜਲੀ ਪੁਜਲੀ ਵਾਲੇ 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 ਜਿਹੜੇ ਬਿਜਲੀ ਪੋਰਟ ਵਾਲੇ ਆ ਕਹਿੰਦੇ ਸਾਨੂੰ ਕਹਿੰਦੇ ਕਿ ਸਾਨੂੰ ਕੋਈ ਇੱਥੇ ਬੜਾ ਨਹੀਂ ਦਿੰਦਾ ਪਿੰਡਾਂ 'ਚ ਸਾਡੇ ਇੱਥੇ ਹਾਲ ਸੀ ਬਾਪੂ ਦੇ ਰਾਜ ਵੇਲੇ ਥੋੜੇ ਰਾਜ ਵੇਲੇ ਇਹ ਤਾਂ 300 ਯੂਨਿਟ ਦੀ ਗੱਲ ਕਰਦੇ ਮੈਨੂੰ ਲੱਗਦਾ ਤਾਂ 1000 ਯੂਨਿਟ ਬਾਪ ਹੀ ਚੱਲਦਾ ਸੀ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੁੰਡੀ ਲਾਈ ਫਿਰਦਾ ਸੀ ਜਿੰਨਾ ਮਰਜ਼ੀ ਹੀਟਰ ਚੱਲਦਾ ਦੱਸ ਦਿਓ ਠੀਕ ਗੱਲ ਕਰਦਾ ਗੱਲ ਕਰਦਾ ਇਹ ਚੋ ਕਰ ਦਿੰਦੇ ਆ ਬੰਦੇ ਚ ਇਸ ਲਈ ਇਹ ਗੱਲਾਂ ਮੈਂ ਕਾ ਕਰਦਾ ਕਿਉਂਕਿ ਉਦੋਂ ਲੋਕਾਂ ਦਾ ਗਰੀਬਾਂ ਦਾ ਦਰਦ ਦੇ ਸਨ ਮੈਨੂੰ ਯਾਦ ਆ ਆਟੇ ਦਾਲ ਵਰਗੀ ਸਕੀਮ ਹੁਣ ਕਿੰਨੇ ਆ ਕਿਤੇ ਕਾਰਡ ਕੱਟੇ ਗਏ ਕਿਹੜਾ ਪਿੰਡ ਹੈ ਜਿਹਦੇ ਕਾਰਡ ਨਾ ਕੱਟੇ ਜਾ ਗਏ ਹੋਰ ਕਾਰਡ ਕੱਟਦੇ ਇਸ ਲਈ ਆ ਕਹਿੰਦੇ ਪੈਸੇ ਨਹੀਂ ਕੇਜਰੀ ਆਲੂ ਜਦੋਂ ਜਾਜ ਤੇ ਹੂਟਾ ਡੇੜਾ ਹੁੰਦਾ ਉਦੋਂ ਪੈਸੇ ਜਦੋਂ ਬਜੀਫਾ ਸੇ ਬੱਚਿਆਂ ਦਾ ਬੰਦ ਕਰਨਾ ਹੋਵੇ ਉਦੋਂ ਪੈਸੇ ਨਹੀਂ ਦੇਣਾ ਹੁੰਦਾ ਉਦੋਂ ਪੈਸੇ ਮਲਾਜਮਾ ਦਾ TDA ਬੰਦ ਮਗਰ ਜਦੋਂ ਕੇਜਰੀ ਵਾਲ ਨੂੰ ਜਾਤ ਤੇ ਹੂਟਾ ਦੇਣਾ ਹੋਵੇ ਉਦੋਂ ਪੈਸੇ ਖਜ਼ਾਨੇ 'ਚ ਆ ਜਾਂਦੇ ਐ ਇਹਨਾਂ ਕੋਲ ਬੜੀ ਵੱਡੀ ਗਿਣਤੀ ਐ ਅੱਜ ਲਾ ਨ ਆਰਡਰ ਦੇ ਇਹ ਜਿਹੇ ਹਾਲਾਤ ਆ ਮੈਨੂੰ ਲੱਗਦਾ ਜਿਵੇਂ ਉਹ ਲੰਡੇ ਉਰੀ ਓ ਲਾਰੈਂਸ ਬਿਸ਼ਨੋਈ ਹੋਰੀ ਜੱਗੂ ਭਗਵਾਨਪੁਰੇ ਰਹਿੰਦੀ ਫੋਨ ਤੇ ਜਿਹਦੇ ਘਰ ਚਲੇ ਜਾਓ ਕਹਿੰਦਾ ਸਰ ਜੀ ਮੈਨੂੰ ਵੀ ਫੋਨ ਆ ਗਿਆ ਮੈਨੂੰ ਵੀ ਫੋਨ ਆ ਗਿਆ ਮੈਨੂੰ ਲੱਗਦਾ ਕੇਦਰੀ ਆਲ ਤੇ ਭਗਵਾਨ ਨੇ ਇਹਨਾਂ ਨੂੰ ਫੋਨ ਹੀ ਬਗੈਰ ਚਾਰਜ ਤੋਂ ਹੀ ਚੱਲਦਾ ਕਾਲਿੰਗ ਫਰੀ ਹੈ ਜਿਹੜੇ ਦੁਕਾਨਦਾਰ ਕੋਲ ਚਲੇ ਜਾਓ ਜਿਹੜੇ ਆੜਤੀਏ ਕੋਲ ਚਲੇ ਜਾਓ ਕਿਸੇ ਹੋਟਲ ਵਾਲੇ ਕੋਲ ਚਲੇ ਜਾਓ ਕਿਸੇ ਸਹੀਦੇ ਬੰਦੇ ਕੋਲ ਚਲੇ ਜਾਓ ਬਾਦਲ ਸਾਹਿਬ ਲਾਅ ਐਂਡ ਆਰਡਰ ਦੇ ਹਾਲਾਤ ਹੋ ਗਿਆ ਕਿ ਕੋਈ ਚੱਜ ਦੀ ਗੱਡੀ 'ਚ ਜਾਂ ਚੱਜ ਦਾ ਹੋ ਘਰ 'ਚ ਰਹਿ ਕੇ ਰਾਜੀ ਨਹੀਂ ਕਿ ਪਤਾ ਨਹੀਂ ਸਵੇਰੇ ਕਦੋਂ ਬਲਾਵਾ ਆ ਜਾਣਾ ਇਹਨਾਂ ਦਾ ਮੈਂ ਇੱਕ ਸਿੰਗਰ ਦੇ ਪ੍ਰੋਗਰਾਮ ਤੇ ਹੋ ਕੇ ਆਇਆ ਮੈਂ ਉਹਦਾ ਨਾਂ ਨਹੀਂ ਲੈਂਦਾ ਮੈਂ ਕਿਹਾ ਯਾਰ ਬੜਾ ਪ੍ਰੋਗਰਾਮ ਮੱਠਾ ਜਾ ਕੀਤਾ ਕਹਿੰਦੇ ਜੀ ਜਾਨ ਨਹੀਂ ਬਚਾਉਣ ਦੇ ਇੱਕ ਦਾ ਫੋਨ ਆਈ ਜਾਂਦਾ ਕਿ ਐਨੇ ਕਲਾ ਦੇ ਹੁਣ ਸਾਨੂੰ ਸਮਝ ਨਹੀਂ ਆਉਂਦੀ ਵਿਆਹ ਕਰਾਈਏ ਕਿ ਉਹਨੂੰ ਕਲਾ ਦਈਏ ਕੁਛ ਨਾ ਕੁਛ ਹਾਲਾਤ ਇਹ ਬਣ ਗਏ ਆ ਚਲੋ ਮੈਂ ਇੰਨਾ ਗੱਲਾਂ ਵੱਲ ਜਾਦਾ ਨਹੀਂ ਜਾਂਦਾ ਤੁਸੀਂ ਸਾਰੇ ਸਿਆਣੇ ਹੋ ਮਗਰ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਆਉਣ ਵਾਲੀ ਪੀੜ੍ਹੀ ਮਾਫ਼ ਨਾ ਕਰੂ ਸਾਡੇ 'ਚ ਨੁਕਸ ਹੋਣੇ ਮਗਰ ਮੈਂ ਸਮਝਦਾ ਕਿ ਜਿੰਨਾ ਬੇੜਾ ਗਰਗ ਪੰਜਾਬ ਦਾ ਇਹ ਝਾੜੂ ਵਾਲੀ ਪਾਰਟੀ ਨੇ ਕਰਤਾ ਇੰਨਾ ਛਤ ਹਾਲਾਤ ਕਦੇ ਪਹਿਲਾਂ ਕਦੇ ਬਣੇ ਨਹੀਂ ਕਰਜਾ ਵਧਾਤਾ ਸੂਲਤ ਹੈ ਕੋਈ ਨਹੀਂ ਕੰਮ ਕੋਈ ਹੁੰਦਾ ਨਹੀਂ ਸੁਣਵਾਈ ਕੋਈ ਹੈ ਨਹੀਂ ਮਲਾਜਮ ਧਰਨੇ ਤੇ ਜਿਹੜੇ ਬੇਰੋਜ਼ਗਾਰ ਨੇ ਉਹ ਧਰਨੇ ਤੇ ਜਿਹੜੇ ਮੰਤਰੀਆਂ ਦੇ ਨੌਤੇ ਜਿਹੜੇ ਆਫੀਸ਼ੀਅਲ ਇਹਨਾਂ ਦਾ ਸਟਾਫ ਹੈ ਉਹ ਧਰਨੇ ਤੇ ਤੇ ਸਾਧ ਸੰਗਤ ਜੀ ਤੇ ਫਿਰ ਕੰਮ ਕਿਹੜਾ ਹੁੰਦਾ ਸਕੂਲ ਬਦਲ ਗਏ ਜੀ ਕੋਈ ਆਮ ਆਦਮੀ ਕਹਿੰਦੇ ਕਲੀਨਿਕ ਖੋਲੇ ਕੋ ਹੋ ਗਿਆ ਜੀ ਇਲਾਜ ਕੀ ਇਲਾਜ ਚ ਫਰਕ ਆਇਆ ਸਕੂਲਾਂ ਚ ਫਰਕ ਆਇਆ ਹਾਂ ਮਗਰ ਇਸ਼ਤਿਹਾਰ ਦਿੱਤਾ ਠੁੱਕੀ ਘੜ ਛੱਡਿਆ 1000 ਕਰੋੜ ਖਰਚ ਕਰਤਾ ਇਸ਼ਤਿਹਾਰ ਜੇ ਇਸ਼ਤਿਹਾਰ ਵੇਖੋ ਤੇ ਤਮਿਲਨਾਟੂ ਵੀ ਇਸ਼ਤਿਹਾਰ ਲੱਗਦਾ ਕੇਜਰੀ ਹਾਲ ਦਾ ਭਗਵੰਤਮਾਨ ਦਾ ਕਿ ਜੇ ਮੁਫਤ ਇਲਾਜ ਕਰਾਉਣਾ ਤੇ ਟਾਰੀ ਵਾਲੇ ਹਸਪਤਾਲ ਖੋਲਿਆ ਨਾ ਰਣੀਕੇ ਚ ਵੀ ਰਣੀਕੇ ਚਾ ਖੋਲਿਆ ਨਾ ਕਲੀਨਿਕ ਮੈਂ ਚ ਨਹੀਂ ਗਿਆ ਸੀ ਉੱਥੇ ਲੱਗਿਆ ਸੀ ਇਸ਼ਤਿਹਾਰ ਪੂਰੇ ਸਫੇ ਦਾ ਭਗਵੰਤਮਾਨ ਦਾ ਜੈਨ ਜੇ ਮੁਫਤ ਇਲਾਜ ਕਰਾਉਣਾ ਤੇ ਰਣੀਕੇ ਵਾਲੇ ਆਮ ਆਦਮੀ ਮਹੱਲਾ ਕਲੀਨਿਕ ਤੇ ਆ ਜਾਓ ਰਣੀਕੇ ਵਾਲਿਆਂ ਦਾ ਤਾਂ ਹੁੰਦਾ ਨਹੀਂ ਤੇ ਚਨਈ ਵਾਲਿਆਂ ਨੂੰ ਸੱਦੀ ਜਾਂਦੀ ਇਹ ਤਾਂ ਇਹ ਜਿਹੇ ਨੇ ਚੋਰ ਇਹਨਾਂ ਤੋਂ ਬਚ ਜਾਓ ਔਰ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਾਲ ਸਾਹਿਬ ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਪੰਜਾਬ ਬਚਾਓ ਛੱਡੋ ਭਗਵੰਤ ਪੁਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜ ਆ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ ਉਹ ਨੂੰ ਆਪ ਦੇ ਟੱਬਰ ਦਾ ਫਿਕਰ ਨਹੀਂ ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ ਖਾਦੀ ਪੀਤੀ ਚ ਕੋਈ ਪਰਿਵਾਰ ਸਾਂਭ ਸਕਦਾ ਦੱਸੋ ਨਹੀਂ ਸਾਂਭ ਸਕਦਾ ਨਾ ਜਿਹੜਾ ਖਾਦੀ ਪੀਤੀ ਚ ਪਰਿਵਾਰ ਨਹੀਂ ਸਾਂਭ ਸਕਦਾ ਉਹ ਪੰਜਾਬ ਕਿੱਥੇ ਸਾਂਭਣਾ ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ ਦੇ ਦੇ ਹੀਂ ਦਰਪਾਉ ਤੇ ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਜਿਸ ਦਿਨ ਪੈ ਗਿਆ ਨਾ ਲੱਭਣਾ ਨਹੀਂ ਤੂੰ ਤੂੰ ਇੱਕਾਰੀ ਛੱਡ ਤੁਈ ਕਾਰੀ ਛੱਡ ਮੈਨੂੰ ਇੱਕਾਰੀ ਦੇਂਗਾ ਮੈਂ ਫੇਰ ਵਾਰ ਆਜੂ ਦੂਜੀ ਯਾਰੀ ਦੇਂਗਾ ਮੈਂ ਫੇਰ ਵਾਰ ਆਜੂ ਮਗਰ ਜੇ ਦਿਨ ਮੇਰਾ ਹੱਥ ਪੈ ਗਿਆ ਨਾ ਚੀਕਾ ਛੱਡੇ ਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ ਚੀਕਾ ਤਾਂ ਇਹਦੇ ਨਾਲ ਦੀ ਆ ਦੀ ਨਿਕਲਣ ਗਿਆ ਕਟਾਰੂ ਚੱਕ ਕਰਕੇ ਦੀਆਂ ਉਹੋ ਜੇ ਤੁਸੀਂ ਵਜ਼ੀਰ ਬਣਾ ਛੱਡੇ ਇੱਕ ਹੋਰ ਦੀ ਵੀਡੀਓ ਮੈਂ ਇਰ ਕੋ ਲਾਈ ਆ ਵੇਖੋ ਬੇਸ਼ਰਮ ਐਡੇ ਨੇ ਭਗਵਾਨਤਮਾਨ ਨੇ ਵੀਡੀਓ ਵੇਖ ਲਈ ਵੇਖ ਲੀ ਮੈਂ ਤੁਹਾਨੂੰ ਕਹਿਣਾ ਮਗਰ ਇਹਨੂੰ ਸ਼ਰਮ ਨਾ ਆਈ ਕਿ ਹੋ ਜੇ ਮਿਸਟਰ ਨੂੰ ਬਰਖਾਸ ਕਰ ਦੇਵੇ ਔਰ ਮੈਂ ਕਿਸੇ ਦੀ ਵੀਡੀਓ ਜਨਤਕ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹਦੇ ਵੀ ਬੱਚੇ ਨੇ ਉਹਦੇ ਵੀ ਪਰਿਵਾਰ ਚ ਧੀ ਪੁੱਤ ਨੇ ਮੈਂ ਬੜੀਆਂ ਦਵਾਈਆਂ ਦੇਤੀਆਂ ਮੈਂ ਬਾਬਾ ਉਹਨੂੰ ਲਾ ਦਿਓ ਗਲੋ ਟਕੀ ਰਵੇ ਇਹ ਜਿਹਾ ਵਜ਼ੀਰ ਨਹੀਂ ਚਾਹੀਦਾ ਮਗਰ ਮੈਨੂੰ ਹੁਣ ਸਮਝ ਆਈ ਇਹ ਜੇ ਬੇਸ਼ਰਮਾ ਨਾਲ ਬਾਪਿਆ ਕਿ ਜਦ ਤੱਕ ਮੈਂ ਕਿਸੇ ਟਿਕਾਣੇ ਸਿਰ ਵੀਡੀਓ ਦੇ ਨਹੀਂ ਦਿੰਦਾ ਜਦ ਤੱਕ ਇਹਨਾਂ ਦੀ ਇਨਕੁਆਇਰੀ ਹੋ ਨਹੀਂ ਜਾਂਦੀ ਇਹ ਬੇਸ਼ਰਮਾ ਨੇ ਹਟਣਾ ਨਹੀਂ ਇਹ ਜੇ ਲੋਕ ਨੇ ਮੰਨ ਲਓ ਕਮਾਲ ਹੋ ਗਈ ਜੀ ਉੱਤੋਂ ਚੋਸੀ ਕਰੋ ਚੋਰੀ ਉੱਤੋਂ ਸੀਨਾ ਚੋਰੀ ਮਤਲਬ ਇਹ ਕਮਾਲ ਦੀ ਪੋਲਿਟਿਕਸ ਚੱਲ ਰਹੀ ਹੈ ਪੰਜਾਬ ਕੇ ਇਸ ਲਈ ਪੰਜਾਬ ਨੂੰ ਜੇ ਬਚਾਉਣਾ ਜੇ ਪਿੰਡਾਂ ਦੇ ਹਾਲਾਤ ਸੁਧਾਰਨੇ ਆ ਜੇ ਪੰਜਾਬ ਨੂੰ ਇਹ ਰਿਮੋਟ ਕੰਟਰੋਲ ਚੋਂ ਤੁਸੀਂ ਇਹ ਮੁਕਤੀ ਦਵਾਨੀਆਂ ਤੁਸੀਂ ਆ ਵੇਖ ਲਓ ਸੁਲਤਾਨਪੁਰ ਲੋਧੀ ਕੀ ਹੋਇਆ ਗੁਰਪੁਰਬ ਦੇ ਦਿਨ ਹੋਣ ਅਕਾਲ ਬੂੰਗਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਬੇਰ ਸਾਹਿਬ ਦੇ ਸਾਹਮਣੇ ਆ ਅੰਮ੍ਰਿਤ ਵੇਲੇ ਦਾ ਸਮਾ ਹੋਵੇ ਪ੍ਰਭਾਤ ਫੇਰੀਆਂ ਨਿਕਲਦੀਆਂ ਹੁਣ ਕੀ ਇਸ ਬਦਲਾ ਨੂੰ ਵੋਟਾਂ ਪਾਈਆਂ ਸਰ ਕੀ ਉੱਥੇ ਜਾ ਕੇ 500 ਫੇਰ ਕਰਨ ਸਿਰਫ ਇਸ ਲਈ ਕਿਉਂਕਿ ਜੇ ਇਸ ਤੇਰ ਨੂੰ ਉਥੇ ਕਾਬਜ ਕਰਨਾ ਸੀ ਮੈਨੂੰ ਬਾਬਿਆਂ ਨਾਲ ਕੋਈ ਨਹੀਂ ਚਾਹੇ ਬਾਬੇ ਬਲਬੀਰ ਹੋਣ ਚਾਹੇ ਬਾਬਾ ਮਾਨ ਸਿੰਘ ਹੋਣ ਮਗਰ ਮੈਨੂੰ ਇਸ ਗੱਲ ਨਾਲ ਪ੍ਰੋਬਲਮ ਹੈ ਕਿ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਪਾਠ ਖੰਡਿਤ ਕਰਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਹੈ ਨਿਹੱਤੇ ਤੇ ਫੈਰ ਕਰਨ ਦੀ ਇਜਾਜ਼ਤ ਨਹੀਂ ਹੈ ਸਾਧ ਸੰਗਤ ਜੀ ਜਿੰਨਾ ਫੈਰ ਉਥੇ ਹੋਇਆ ਜਿਉ ਖੰਡ ਪਾਠ ਸਾਹਿਬ ਖੰਡਿਤ ਹੋਏ ਜੋ ਹਾਲਾਤ ਉਥੇ ਪੈਦਾ ਕੀਤੇ ਸਿਰਫ ਇਸ ਲਈ ਕਿਉਂਕਿ ਭਗਵੰਤ ਮਾਨ ਨੇ ਆਪਦੀ ਭੈਣ ਜਿੱਥੇ ਪੜਾਉਂਦੀ ਸੀ ਉਹਦੀ ਗੱਲ ਪਗਾਉਣੀ ਸੀ ਸਾਧ ਸੰਗਤ ਜੀ ਇਹ ਹਾਲਾਤ ਪੰਜਾਬ ਦੇ ਬਣ ਗਏ ਐ ਇਸ ਲਈ ਤੁਹਾਨੂੰ ਸਿਆਣੇ ਬਣਨਾ ਪੈਣਾ ਸचेਤ ਹੋਣਾ ਪੈਣਾ ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਉਹ ਦਿਲ ਦੂਰ ਨਹੀਂ ਜਦੋਂ ਦਿੱਲੀ ਵਾਲਿਆਂ ਦੇ ਕੋਲ ਅੱਜ ਪੰਜਾਬ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ ਦਿੱਲੀ ਤੋਂ ਲਿਆ ਲਿਆ ਬੱਚਿਆਂ ਨੂੰ ਇੱਥੇ ਭਰਤੀ ਕਰਕੇ ਲੱਖ ਲੱਖ ਰੁਪਈਆ ਤਨਖਾਹ ਪੰਜ ਪੰਜ ਗਨਮੈਨ ਜਿੰਨੀਆਂ ਪੋਸਟਾਂ ਨੇ ਵਧੀਆਂ ਸਾਰਿਆਂ ਤੇ ਕਾਬਜ ਦਿੱਲੀ ਵਾਲੇ ਕਰਾਤੇ ਆ ਜਿਹੜਾ ਪੰਜਾਬ ਖੁਦ ਮੁਖਤਿਆਰੀ ਬਾਰਡਰ ਤੇ ਤੁਸੀਂ ਲੜੋ ਦੇਸ਼ ਦੀ ਆਜ਼ਾਦੀ ਲਈ ਤੁਸੀਂ ਲੜੋ ਮਗਰ ਜਦੋਂ ਤੁਹਾਡੇ ਫੈਸਲੇ ਲੈਣ ਦੀ ਵਾਰੀ ਆਵੇ ਤੇ ਦਿੱਲੀ ਕਰੇ ਕੀ ਇਹ برداشت ਹੈ برداشت ਹੈ ਜੀ ਨਹੀਂ ਬਰਦਾਸ਼ਤ ਹੈ ਤੇ ਤਗੜੇ ਹੋ ਜੋ ਤਗੜੇ ਹੋ ਕੇ ਇਹਨਾਂ ਨੂੰ ਹੁਣ ਭਾਵੇਂ ਇੱਕ ਵਾਰੀ ਠੱਗੇ ਗਏ ਆ ਮਗਰ ਗਾ ਇਹਨਾਂ ਦੀਆਂ ਚੀਕਾਂ ਜੇ ਕਡੌੜੀਆਂ ਤੇ ਕਰੀ ਜਕਾਰਾ ਛੜ ਦਿਓ ਜੇ ਝਾੜੂ ਦੀ ਚੀਕਾਂ ਕਡੌੜੀਆਂ ਚਰਾਉਣੀਆਂ ਸੋ ਸ੍ਰੀ ਆਕਾਲ ਅਸਲੀ ਮੈਂ ਖੈਰਾ ਸਾਹਿਬ ਦਾ ਕੱਲ ਮੇਰੇ ਹੱਕ 'ਚ ਬੜੇ ਡਟ ਕੇ ਬੋਲੇ ਲੇ ਚਲੋ ਅੱਜ ਮੈਂ ਇਹ ਗੱਲ ਨਹੀਂ ਕਰਨਾ ਚਾਹੁੰਦਾ ਸੀ ਮਗਰ ਰੱਬ ਦੇ ਰੰਗ ਵੇਖੋ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਖੈਰਾਬ ਸਾਹਿਬ ਤੁਹਾਡੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ 17 ਚ ਤੁਹਾਡੇ ਤੇ ਪਰਚਾ ਹੋਇਆ ਸੀ ਤੇ ਮੇਰੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ ਇਸ ਲਈ ਇਹ ਸ਼ੁਰੂਆਤ ਇਹ ਜੇ ਗੰਦੇ ਪਰਚਿਆਂ ਦੀ ਘਟੀਆ ਸਿਆਸਤ ਦੀ ਇਹ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀ ਔਰ ਉਸ ਦੀ ਲਪੇਟ 'ਚ ਅੱਜ ਤੁਸੀਂ ਵੀ ਆਏ ਹੋ ਸੇਕ ਲੱਗ ਗਿਆ ਮੈਂ ਵੀ ਮਹਿਸੂਸ ਕਰਦਾ ਕਿ ਇਹ ਜੀ ਪੋਲਿਟਿਕਸ ਇਹ ਜਾਂ ਤਕੇ ਛਾਈ ਜੋ ਖਾਰਾ ਸਾਹਿਬ ਨਾਲ ਹੋ ਰਹੀ ਹੈ ਉਹ ਕਿਸੇ ਪੋਲਿਟ ਸਿਆਸਤ ਦੇ ਬੰਦੇ ਨਾਲ ਨਾ ਹੋਵੇ ਸਿਆਸਤ ਆਪ ਦੀ ਤਾਂ ਵਿਚਾਰਤਾ ਰ ਆਪ ਦੀ ਤਾਂ ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ ਇਹਦੇ ਨਾਲ ਪੈਨਸ਼ਨ ਨਹੀਂ ਲੱਗ ਜਾਣੀ ਇਹਦੇ ਨਾਲ ਆٹے ਦੇ ਦਾਲ ਦੇ ਕਾਰਡ ਨਹੀਂ ਬਣ ਜਾਣੇ ਗ੍ਰਾਂਟਾਂ ਨਹੀਂ ਆ ਜਾਣੀਆਂ ਬਿਜਲੀ ਨਹੀਂ ਪਹੁੰਚ ਜਾਣੀ ਇਹ ਲੋਕਾਂ ਨੂੰ ਧਿਆਨ ਭਟਕਾਉ ਮੁੱਦੇ ਨੇ ਔਰ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਨੁਕਸਾਨ ਤੇ ਲੋਕਾਂ ਦਾ ਤਮਾਸ਼ਾ ਖੜਾ ਹੁੰਦਾ ਚਲੋ ਦੇਰ ਆਏ ਦਰਸਤ ਆਏ ਕਦੇ ਮੈਂ ਫੇਰ ਕਿਸੇ ਵੇਲੇ ਇਹਦੇ ਬਾਰੇ ਗੱਲ ਕਰੂੰਗਾ